ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਪੰਜਾਬੀ ਡਾਕ ਦੇ special podcast ਦੇ ਵਿੱਚ ਤੁਹਾਡਾ ਸਭ ਦਾ ਮੈਂ ਅਜੇ ਬਿੱਲਾ ਸਵਾਗਤ ਕਰਦਾ ਹਾਂ। ਸੋ ਅਸਲ ਦੇ ਵਿੱਚ ਦੋਸਤੋ, ਕਮੈਂਟ ਬਾਕਸ ਦੇ ਵਿੱਚ ਨਾ ਕਈ ਯੂਥ ਨੇ ਵੀ ਤੇ ਕਈ ਸਾਡੇ ਜਿਹੜੇ ਸੀਨੀਅਰ ਸਿਟੀਜ਼ਨ ਨੇ, ਉਹ ਸਾਡਾ ਐਪੀਸੋਡ ਦੇਖਦੇ ਹੁੰਦੇ ਨੇ। ਉਹਨਾਂ ਨੇ ਕਮੈਂਟ ਬਾਕਸ ਦੇ ਵਿੱਚ ਸਾਨੂੰ ਇੱਕ ਦੋ ਲਾਈਨਾਂ ਭੇਜੀਆਂ ਸੀ ਵੀ ਤੁਸੀਂ ਕਿਉਂ ਨਾ ਅੱਜ ਕੱਲ੍ਹ ਦੀ ਜੇ ਕੋਈ ਯੂਥ ਦਾ ਤੁਹਾਡੇ ਕੋਲੇ ਹੈਗਾ ਗੈਸਟ, ਤਾਂ ਉਹਦੇ ਤੋਂ ਪੁੱਛੋ ਤੁਸੀਂ ਅੱਜ ਕੱਲ੍ਹ ਦੇ ਰਿਸ਼ਤਿਆਂ ਦੇ ਬਾਰੇ। ਰਿਸ਼ਤਿਆਂ ਦੇ ਵਿੱਚ ਕਿਤੇ ਨਾ ਕਿਤੇ ਅੱਜ ਕੱਲ੍ਹ ਕੜਵਾਹਟ ਆ ਰਹੀ ਹੈ। ਸੋ ਇਸ ਦੇ ਰਿਲੇਟਡ ਮੈਂ ਗੱਲ ਕਰਨ ਦੇ ਵਾਸਤੇ ਮੇਰੇ ਅਜ਼ੀਜ਼ ਦੋਸਤ ਸਿਮਰਨਜੀਤ ਕੌਰ ਗਿੱਲ ਨੂੰ ਆਪਣੇ ਸਟੂਡੀਓ ਦੇ ਵਿੱਚ ਸੱਦਾ ਦਿੱਤਾ ਤੇ ਉਹਨਾਂ ਨੇ ਸਾਡਾ ਸੱਦਾ ਵੀ ਸਵੀਕਾਰ ਕੀਤਾ। ਸੋ ਸਭ ਤੋਂ ਪਹਿਲਾਂ ਆਪਾਂ ਉਹਨਾਂ ਦੇ ਨਾਲ ਸਵਾਗਤ ਕਰਦੇ ਹਾਂ ਆਪਣੇ ਸ਼ੋਅ ਦੇ ਵਿੱਚ ਤੇ ਫਿਰ ਉਸ ਤੋਂ ਬਾਅਦ ਆਪਾਂ ਗੱਲਾਂ ਬਾਤਾਂ ਦਾ ਸਿਲਸਿਲਾ ਜਾਰੀ ਰੱਖਾਂਗੇ। ਸਤਿ ਸ਼੍ਰੀ ਅਕਾਲ ਮੈਮ, ਕਿਵੇਂ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ। ਮੈਂ ਠੀਕ।
ਅੱਛਾ, ਤੁਸੀਂ ਵੀ ਕਿਤੇ ਨਾ ਕਿਤੇ ਕਹਿੰਦੇ ਹੋਣੇ ਵੀ ਹਰ ਵਾਰ ਮੈਨੂੰ ਹੀ ਸੱਦ ਲੈਂਦੇ ਜੀ।
ਨਹੀਂ, ਮੈਨੂੰ ਖੁਸ਼ੀ ਹੁੰਦੀ ਹੈ।
ਹਾਂ, ਦੇਖ ਲਓ ਤੁਹਾਡੀ ਡਿਮਾਂਡ ਕਿੰਨੀ ਵਧੀ ਹੋਈ ਆ, ਕਿਉਂਕਿ ਆਪਣੇ ਰਿਸ਼ਤੇ ਵਧੀਆ ਨੇ ਨਾ, ਐਜ਼ ਫਰੈਂਡ ਕਹਿ ਸਕਦੇ ਆ, ਚਲੋ ਐਜ਼ ਤੁਸੀਂ ਵੱਡੇ ਗਾਈਡ ਕਰਦੇ ਹੋ ਮੈਨੂੰ, ਮੈਂ ਵੱਡੀ ਭੈਣ ਕਹਿ ਸਕਦਾ ਤੁਹਾਨੂੰ।
ਹਾਂ, ਕਾਫੀ ਟਾਈਮ ਤੋਂ ਜਾਣਦੇ ਵੀ ਆਪਾਂ ਇੱਕ ਦੂਜੇ ਨੂੰ।
ਹਾਂ, ਤੇ ਕਿਤੇ ਨਾ ਕਿਤੇ ਫਿਰ ਲੋਕ ਕਹਿ ਦਿੰਦੇ ਨੇ ਵੀ ਰਿਸ਼ਤਿਆਂ ਦੇ ਵਿੱਚ ਕੜਵਾਹਟ ਆ ਰਹੀ ਹੈ ਅੱਜ ਕੱਲ੍ਹ। ਕੀ ਕਿੱਦਾਂ ਕੀ ਹੋ ਸਕਦਾ ਤੁਹਾਡੇ ਹਿਸਾਬ ਦੇ ਨਾਲ?
ਡਿਪੈਂਡ ਕਰਦਾ ਰਿਸ਼ਤਾ ਕਿਹੜਾ ਹੈ। ਮਾਂ ਪਿਓ ਦੇ ਰਿਸ਼ਤੇ 'ਚ ਕੜਵਾਹਟ ਆ ਰਹੀ ਹੈ, ਭੈਣ ਭਰਾ ਦੇ 'ਚ ਕੜਵਾਹਟ ਆ ਰਹੀ ਹੈ। ਫਰੈਂਡਸ ਦਾ ਵੀ ਇੱਕ ਰਿਸ਼ਤਾ ਹੁੰਦਾ ਹੈ, ਆਪਾਂ ਫਰੈਂਡਸ ਨੂੰ ਫਰੈਂਡਸ ਕਹਿੰਦੇ ਆ। ਮੁੰਡਿਆਂ ਮੁੰਡਿਆਂ ਦੀ ਅਕਸਰ ਥਿੰਕਿੰਗ ਆਪਦੇ ਫਰੈਂਡਸ ਨੂੰ ਲੈ ਕੇ ਅਲੱਗ ਨੇ, ਉਹ ਭਰਾ ਕਹਿੰਦੇ ਨੇ, ਪਰ ਕੁੜੀਆਂ ਫਰੈਂਡਸ ਹੀ ਕਹਿੰਦੀਆਂ ਨੇ। ਡਿਪੈਂਡ ਕਰਦਾ ਹੈ ਕਿ ਕਿਹੜਾ ਰਿਸ਼ਤਾ ਹੈ ਤੇ ਕਿਸ ਰਿਸ਼ਤੇ 'ਚ ਕੜਵਾਹਟ ਆ ਰਹੀ ਹੈ। ਅੱਜ ਕੱਲ੍ਹ ਅਮੂਮਨ ਤੌਰ ਤੇ ਆਪਾਂ ਵੇਖਦੇ ਹੀ ਹੁੰਦੇ ਆ, ਵੈਸੇ ਆਪਾਂ ਰਿਜ਼ਰਵਡ ਜਿਹੇ ਰਹਿ ਗਏ, ਫੋਨਾਂ ਜੋਗੇ ਰਹਿ ਗਏ ਤੇ ਜ਼ਿਆਦਾ ਕਿਸੇ ਨਾਲ ਖੁੱਲ੍ਹ ਕੇ ਗੱਲਬਾਤ ਕਰ ਨਹੀਂ ਰਹੇ। ਜੇ ਨਹੀਂ ਕਰ ਰਹੇ ਤਾਂ ਅਟੈਚਮੈਂਟ ਹੈ ਹੀ ਨਹੀਂ। ਜੇ ਅਟੈਚਮੈਂਟ ਹੈ ਨਹੀਂ ਤਾਂ ਮਤਲਬ ਕੜਵਾਹਟ ਹੀ ਆ ਗਈ, ਹੋਰ ਕੀ ਹੋ ਗਿਆ। ਸੋ ਮੈਨੂੰ ਲੱਗਦਾ ਹੈ ਕਿ ਇਸੇ ਕਰਕੇ ਆਪਾਂ ਜ਼ਿਆਦਾ ਸੋਸ਼ਲ ਨਹੀਂ ਹੈਗੇ, ਇੱਕ ਦੂਜੇ ਨਾਲ ਖੁੱਲ੍ਹ ਕੇ ਗੱਲਬਾਤ ਨਹੀਂ ਕਰਦੇ, ਟਾਈਮ ਸਪੈਂਡ ਕਰਨਾ ਪਸੰਦ ਨਹੀਂ ਕਰਦੇ, ਜਿਹਦੇ ਕਰਕੇ ਕੜਵਾਹਟਾਂ ਆ ਰਹੀਆਂ ਨੇ ਹੁਣ।
ਕਿਤੇ ਨਾ ਕਿਤੇ ਇਸ ਦਾ ਇਹ ਇਹ ਫੈਕਟਰ ਹੋ ਸਕਦਾ ਵੀ ਕੰਮ ਦੇ ਕਰਕੇ ਹੀ ਲੋਕ ਇੱਕ ਦੂਜੇ ਨੂੰ ਯਾਦ ਕਰ ਰਹੇ ਨੇ ਤੇ ਉਸ ਚੀਜ਼ ਕਰਕੇ ਫਿਰ ਰਿਸ਼ਤੇ ਦੂਰ ਹੋ ਰਹੇ ਨੇ, ਜਿਵੇਂ ਪਹਿਲਾਂ ਦੇ ਸਮਿਆਂ ਦੇ ਵਿੱਚ ਹੁੰਦਾ ਸੀਗਾ। ਤੁਹਾਨੂੰ ਕੀ ਲੱਗਦਾ ਵੀ ਕੰਮ ਕਰਕੇ ਇੱਦਾਂ ਹੋ ਰਿਹਾ?
ਕੰਮ ਕਰਕੇ ਵੀ ਕਹਿ ਸਕਦੇ ਹੋ ਜਾਂ ਕਿਸੇ ਦੀ ਚੜ੍ਹਾਈ ਕਰਕੇ ਵੀ ਕਹਿ ਸਕਦੇ ਹੋ। ਜੇ ਕਿਸੇ ਰਿਸ਼ਤੇਦਾਰ ਨੇ ਕਿਸੇ ਦੀ ਚੜ੍ਹਾਈ ਹੁੰਦੀ ਵੇਖ ਲਈ, ਬਰਦਾਸ਼ਤ ਨਹੀਂ ਹੋਈ, ਉਹ ਤੋਂ ਜੈਲਸੀ ਫੈਕਟਰ ਜਿਹਾ ਆ ਜਾਂਦਾ ਹੈ, ਕੜਵਾਹਟਾਂ ਪੈਦਾ ਹੋ ਜਾਂਦੀਆਂ ਨੇ। ਕਈ ਵਾਰ ਕੋਈ ਰਿਸ਼ਤੇਦਾਰ ਦੂਜੇ ਰਿਸ਼ਤੇਦਾਰ ਨੂੰ ਆਪਦੇ ਪੈਸੇ ਦਾ ਰੋਹਬ ਦਿਖਾ ਦਿੰਦਾ, ਡੋਮੀਨੇਟ ਕਰ ਦਿੰਦਾ। ਪਹਿਲਾਂ ਦੇ ਸਮਿਆਂ 'ਚ ਇਦਾਂ ਦਾ ਨਹੀਂ ਹੁੰਦਾ ਹੁੰਦਾ ਸੀ, ਅੱਜ ਕੱਲ੍ਹ ਹੋ ਗਈ ਹੈ ਸ਼ੋਸ਼ੇਬਾਜ਼ੀ ਜੀ ਨਾ ਹੋਣੀ ਸ਼ੁਰੂ ਹੋਈ ਹੈ ਜ਼ਿਆਦਾ। ਕੰਮਾਂ ਕਾਰਾਂ ਤੋਂ ਵੀ ਕਹਿ ਸਕਦੇ ਹੋ ਕਿ ਕਈ ਲੋਕ ਬਿਜ਼ੀ ਇੰਨੇ ਹੋ ਗਏ, ਕਈਆਂ ਦਾ ਕਾਰੋਬਾਰ ਕੁਝ ਜ਼ਿਆਦਾ ਵੱਡਾ, ਕਈਆਂ ਦੀ ਜਾਇਦਾਦ ਹੀ ਏਡੀ ਜ਼ਿਆਦਾ ਹੈਗੀ ਆ। ਪਰ ਕਾਰੋਬਾਰ ਹੋ ਗਿਆ, ਜਾਇਦਾਦ ਹੋ ਗਈ, ਪੈਸਾ ਹੋ ਗਿਆ, ਇਹ ਸਾਰੀਆਂ ਚੀਜ਼ਾਂ ਨਾ ਆਪਾਂ ਆਪਣੇ ਐਸ਼ੋ ਆਰਾਮ ਦੇ ਪੱਖੋਂ ਮੈਨੂੰ ਲੱਗਦਾ ਘੱਟ ਤੇ ਰਿਸ਼ਤੇਦਾਰਾਂ ਨੂੰ ਡੋਮੀਨੇਟ ਕਰਨ ਲਈ ਔਰ ਘੱਟ ਫੀਲ ਕਰਾਉਣ ਲਈ ਜ਼ਿਆਦਾ ਯੂਜ਼ ਕਰਦੇ ਆ। ਪਹਿਲਾਂ ਦੇ ਸਮਿਆਂ 'ਚ ਹੁੰਦਾ ਨਹੀਂ ਸੀ। ਪਹਿਲਾਂ ਦੇ ਸਮਿਆਂ 'ਚ ਲੋਕ ਇਕੱਠੇ ਬਹਿੰਦੇ ਹੁੰਦੇ ਸੀ, ਵਿਆਹਾਂ ਸ਼ਾਦੀਆਂ ਤੇ ਇਕੱਠੇ ਮਿਲਦੇ ਹੁੰਦੇ ਸੀ। ਅੱਜ ਦੇ ਸਮੇਂ 'ਚ ਜਿਹੜਾ ਕੰਮ ਕਾਰ ਕਰਨ ਵਾਲਾ ਬੰਦਾ ਜਾਂ ਕੋਈ ਬਹੁਤ ਪੈਸੇ ਵਾਲਾ ਬੰਦਾ ਕਿਸੇ ਵਿਆਹ ਸ਼ਾਦੀ ਤੇ ਵੀ ਚਲਾ ਜੇ ਨਾ, ਉਹ ਤੇ ਆਪਣੇ ਨੱਕ ਤੇ ਮੱਖੀ ਨਹੀਂ ਬਹਿਣ ਦਿੰਦਾ, ਕਿਸੇ ਨੂੰ ਮੂੰਹ ਨਹੀਂ ਲਾਊਗਾ। ਉਹ ਵੱਖਰਾ ਕੱਲਾ ਖੜਾ ਇੱਧਰ ਉੱਧਰ ਜ਼ਰੂਰ ਝਾਕੀ ਜਾਊਗਾ ਵੀ ਮੈਂ ਮੈਂ ਕਿਸੇ ਤੋਂ ਘੱਟ ਨਹੀਂ, ਪਰ ਕਿਸੇ ਆਪਦੇ ਛੋਟੇ ਰਿਸ਼ਤੇਦਾਰ ਨੂੰ ਜਾਂ ਫਿਰ ਹਨਾ ਫਾਈਨੈਂਸ਼ੀਅਲੀ ਵੀਕ ਰਿਸ਼ਤੇਦਾਰ ਦੇ ਕੋਲ ਜਾ ਕੇ ਖੜ ਕੇ ਉਹਦੀ ਗੱਲਬਾਤ ਸੁਣਨਾ ਪਸੰਦ ਨਹੀਂ ਕਰੂਗਾ। ਕਾਰੋਬਾਰ ਕਹਿ ਲਓ, ਜੈਲਸੀ ਕਹਿ ਲਓ, ਪੈਸਾ ਕਹਿ ਲਓ, ਆ ਗਿਆ ਹੁਣ ਰਿਸ਼ਤਿਆਂ ਦੇ ਵਿੱਚ ਨਾ ਇਹ ਚੀਜ਼ਾਂ ਮੋਢੀ ਹੋ ਗਈਆਂ।
ਅੱਛਾ ਹਾਂ, ਜਿੱਦਾਂ ਤੁਸੀਂ ਵਿਆਹਾਂ ਦੀ ਗੱਲ ਕੀਤੀ, ਅੱਜ ਕੱਲ੍ਹ ਪਹਿਲਾਂ ਦੇ ਸਮੇਂ ਦੇ ਵਿੱਚ ਦੇਖਿਆ ਜਾਂਦਾ ਸੀਗਾ ਵੀ ਲੋਕ ਪੰਜ ਪੰਜ ਛੇ ਛੇ ਦਿਨ ਪਹਿਲਾਂ ਚਲੇ ਜਾਂਦੇ ਸੀ। ਜੇ ਕਿਸੇ ਦਾ ਵਿਆਹ ਹੁੰਦਾ ਸੀ, ਘਰੇ ਜਾ ਕੇ ਆਂਢੀ ਗੁਆਂਢੀ ਜਾਂ ਪਿੰਡ ਦੇ ਹੋ ਗਏ ਬੱਚੇ, ਉਹ ਜਾ ਕੇ ਆਪ ਕਰਦੇ ਹੁੰਦੇ ਸੀ ਸਾਰਾ ਕੁਛ, ਨਾਲ ਲੱਗ ਕੇ ਕਰਾਉਣਾ। ਕਿਤੇ ਨਾ ਕਿਤੇ ਵੀ ਇਹ ਗੱਲ ਫਿਰ ਆਪਣੀ ਮੈਂਟੈਲਿਟੀ ਵੀ ਵਾਈਡ ਨਹੀਂ ਹੋ ਰਹੀ, ਜਾਂ ਉਸ ਤਰੀਕੇ ਦਾ ਸਮਾਜ ਅੱਜ ਕੱਲ੍ਹ ਹੋ ਗਿਆ ਆਪਣਾ, ਵੀ ਸਮਾਜ ਦੇ ਵਿੱਚ ਕੜਵਾਹਟਾਂ ਇੰਨੀਆਂ ਕੁ ਵੱਧ ਗਈਆਂ ਵੀ ਲੋਕ ਇੱਕ ਦੂਜੇ ਨੂੰ ਬੁਲਾ ਕੇ ਚੰਗੇ ਤਰੀਕੇ ਨਾਲ ਖੁਸ਼ ਨਹੀਂ ਹੈਗੇ।
ਰੀਤੀ ਰਿਵਾਜ ਨਹੀਂ ਪਤਾ ਲੋਕਾਂ ਨੂੰ, ਮੈਨੂੰ ਲੱਗਦਾ ਰੀਤੀ ਰਿਵਾਜ ਨਹੀਂ ਪਤਾ। ਜਿਵੇਂ ਤੁਸੀਂ ਆਖਿਆ ਕਿ ਪਹਿਲਾਂ ਪੰਜ ਪੰਜ ਛੇ ਛੇ ਦਿਨ ਪਹਿਲਾਂ ਚੱਲ ਜਾਂਦੇ ਹੁੰਦੇ ਸੀ। ਪਹਿਲਾਂ ਪਿੰਡਾਂ ਦੇ ਵਿੱਚ ਮਹੀਨਾ ਮਹੀਨਾ ਗਾਉਣ ਚੱਲਦੇ ਹੁੰਦੇ ਸੀ, ਮੁੰਡੇ ਦਾ ਵਿਆਹ ਭਾਵੇਂ ਕੁੜੀ ਦਾ ਵਿਆਹ, ਮਹੀਨਾ ਪਹਿਲਾਂ ਹੀ ਉਹਨਾਂ ਨੇ ਰੋਜ਼ ਰਾਤ ਨੂੰ ਗਾਉਣ ਬਹਿ ਜਾਣਾ, ਸਾਰੇ ਪਿੰਡ ਨੇ ਆਉਣਾ, ਰਿਸ਼ਤੇਦਾਰਾਂ ਨੇ ਪਹਿਲਾਂ ਆ ਜਾਣਾ, ਕੋਈ ਇੱਕੀ ਦਿਨ ਪਹਿਲਾਂ ਬਿਠਾ ਦਿੰਦਾ ਸੀ, ਕੋਈ ਗਿਆਰਾਂ ਦਿਨ ਪਹਿਲਾਂ ਲੇਡੀ ਸੰਗੀਤ ਸ਼ੋਅ, ਹੁਣ ਤਾਂ ਲੇਡੀ ਸੰਗੀਤ ਸੰਗੀਤ ਕਹਿੰਦੇ ਨੇ ਸ਼ਹਿਰਾਂ ਦੇ ਵਿੱਚ, ਇਹ ਸ਼ੁਰੂ ਕਰ ਦਿੰਦੇ ਹੁੰਦੇ ਸੀ। ਹੁਣ ਹੁਣ ਮੈਂ ਕਹਿੰਦੀ ਆ ਕਿਸੇ ਦੇ ਘਰੇ ਲੇਡੀ ਸੰਗੀਤ ਹੋਵੇ, ਜਾਂਦੇ ਹੀ ਨਹੀਂ, ਸਿੱਧਾ ਜਾਗੋ ਤੇ ਜਾ ਕੇ ਵੱਜਣਾ, ਉਹ ਵੀ ਡੀਜਿਆਂ ਤੇ। ਨਾ ਤਾਂ ਕਿਸੇ ਨੂੰ ਗਾਉਣਾ ਆਉਂਦਾ ਤੇ ਨਾ ਹੀ ਕਿਸੇ ਨੂੰ ਇਹਨਾਂ ਚੀਜ਼ਾਂ ਦੀ ਇੰਪੋਰਟੈਂਸ ਪਤਾ ਹੈ। ਰਿਸ਼ਤਿਆਂ ਦੀ ਇੰਪੋਰਟੈਂਸ ਉਦੋਂ ਸਮਝੀ ਜਾਂਦੀ ਹੈ ਜਦੋਂ ਆਪਾਂ ਟਾਈਮ ਸਪੈਂਡ ਕਰਦੇ ਹਾਂ। ਅੱਜ ਕੱਲ੍ਹ ਕਿਸੇ ਕੋਲ ਟਾਈਮ ਤਾਂ ਹੈ ਨਹੀਂ, ਟਾਈਮ ਕਿੱਥੋਂ ਮਿਲੂਗਾ ਆਪਾਂ ਨੂੰ? ਕੋਈ ਫੰਕਸ਼ਨ ਹੋਊਗਾ ਤਾਂ ਹੀ ਆਪਾਂ ਬਹਾਨੇ ਦੇ ਸਿਰ ਹੀ ਜਾਂਦੇ ਹਾਂ। ਤੁਸੀਂ ਅਕਸਰ ਨੋਟ ਕਰਿਓ, ਵਿਆਹ ਸ਼ਾਦੀ ਹੋ ਗਿਆ, ਕੋਈ ਮਰਗ ਹੋ ਗਈ ਜਾਂ ਕਿਸੇ ਦੇ ਕੋਈ ਫੰਕਸ਼ਨ ਹੋ ਗਿਆ, ਆਪਾਂ ਤਾਂ ਹੀ ਜਾਂਦੇ ਹਾਂ, ਉਹ ਵੀ ਬਹਾਨੇ ਸਿਰ। ਆਪਾਂ ਕਹਿ ਦਿੰਦੇ ਹੁੰਦੇ ਹਾਂ ਬਹਾਨਾ ਬਣਿਆ ਹੈ, ਚਲੋ ਜਾ ਆਉਂਦੇ ਹਾਂ। ਪਰ ਕੀ ਆਪਾਂ ਵੈਸੇ ਟਾਈਮ ਕੱਢਦੇ ਹਾਂ? ਆਪਾਂ ਵੈਸੇ ਕਦੇ ਨਹੀਂ ਟਾਈਮ ਕੱਢਦੇ। ਕਿਉਂ? ਕਿਉਂਕਿ ਆਪਾਂ ਨੂੰ ਪਤਾ ਹੀ ਨਹੀਂ ਰਿਸ਼ਤੇ ਦੀ ਇੰਪੋਰਟੈਂਸ ਕੀ ਹੈ। ਵਿਆਹਾਂ ਸ਼ਾਦੀਆਂ ਤੇ ਆਪਾਂ ਪਹਿਲਾਂ ਪਹਿਲਾਂ ਤਾਂ ਨਹੀਂ ਜਾਂਦੇ, ਮੌਕੇ ਤੇ ਹੀ ਜਾਂਦੇ ਹਾਂ, ਆਪਾਂ ਨੂੰ ਰੀਤੀ ਰਿਵਾਜਾਂ ਦਾ ਨਹੀਂ ਪਤਾ, ਆਪਾਂ ਇੰਟਰਸਟ ਨਹੀਂ ਲੈ ਰਹੇ। ਅੱਜ ਕੱਲ੍ਹ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ, ਵਿਆਹ 'ਚ ਕੋਈ ਫੰਕਸ਼ਨ ਹੋਊਗਾ ਉਹਨਾਂ ਨੂੰ ਕੋਈ ਇੰਟਰਸਟ ਨਹੀਂ, ਕਿਹੜੀ ਰਸਮ ਹੋ ਰਹੀ ਹੈ, ਹਲਦੀ ਲੱਗ ਰਹੀ ਹੈ, ਚੂੜਾ ਚੜਾਇਆ ਜਾ ਰਿਹਾ ਹੈ, ਹੁਣ ਮੁੰਡੇ ਦੇ ਵਟਣਾ ਲਾਇਆ ਜਾ ਰਿਹਾ, ਕੁੜੀ ਦੇ ਲਾਇਆ ਜਾ ਰਿਹਾ, ਕੀ ਰਸਮਾਂ ਨੇ ਉਹਨਾਂ ਨੂੰ ਪਤਾ ਹੀ ਨਹੀਂ। ਨਾ ਉਹ ਇੰਟਰਸਟ ਲੈਂਦੇ ਨੇ, ਨਾ ਹੀ ਪੇਰੈਂਟਸ ਉਹਨਾਂ ਨੂੰ ਸਮਝਾਉਣ ਤੇ ਤਰਜੀਹ ਦਿੰਦੇ ਨੇ ਵੀ ਆਪਣਾ ਫਲਾਣਾ ਰਿਸ਼ਤੇਦਾਰ ਹੈ, ਆਪਾਂ ਇੱਥੇ ਫੰਕਸ਼ਨ ਤੇ ਜਾਣਾ ਹੈ, ਆਹ ਹੋ ਰਿਹਾ, ਇਹ ਨਾਲ ਧਿਆਨ ਦਿਓ, ਇੰਟਰਸਟ ਬਣਾਓ। ਬੱਚਿਆਂ ਦਾ ਇੰਟਰਸਟ ਹੈ ਨਹੀਂ ਕਿਉਂਕਿ ਉਹ ਆਪਦੀ ਉਹੀ ਸ਼ਹਿਰੀ ਲਾਈਫ ਜੀਂਦੇ ਨੇ, ਲਗਜ਼ੂਰੀਅਸ ਲਾਈਫ ਕਹਿ ਲਓ, ਜਾਂ ਫਿਰ ਦੋਸਤਾਂ ਦੇ, ਉਹਨਾਂ ਨੂੰ ਲੱਗਦਾ ਜਿਹੜੇ ਫਰੈਂਡਸ ਨੇ ਰਿਸ਼ਤੇ ਤਾਂ ਉਹੀ ਨੇ ਸਾਡੇ, ਹੋਰ ਤਾਂ ਕੋਈ ਰਿਸ਼ਤਾ ਹੀ ਹੈ ਨਹੀਂਗਾ। ਕੜਵਾਹਟ ਦਾ ਮੇਨ ਕਾਰਨ ਇਹੀ ਹੁੰਦਾ ਹੈ, ਆਪਾਂ ਕਿਸੇ ਨਾਲ ਟਾਈਮ ਸਪੈਂਡ ਨਹੀਂ ਜਦੋਂ ਕਰਦੇ। ਰਿਸ਼ਤੇ ਦੇ ਵਿੱਚ ਨਾ ਕਦੇ ਨੋਟ ਕਰਿਓ, ਜਦੋਂ ਤੁਸੀਂ ਕਿਸੇ ਨਾਲ ਟਾਈਮ ਸਪੈਂਡ ਕਰਨਾ ਘੱਟ ਕਰ ਦੋਗੇ ਨਾ, ਤੇ ਆਟੋਮੈਟਿਕਲੀ ਤੁਹਾਡੇ 'ਚ ਮਨਮੁਟਾਵ ਆਉਣ ਲੱਗ ਜਾਣਗੇ। ਕਈ ਵਾਰ ਤੁਸੀਂ ਕਿਸੇ ਰਿਸ਼ਤੇਦਾਰ ਦੇ ਕੋਲੋਂ ਬੜਾ ਬੜਾ ਟਾਈਮ ਜਾਂਦੇ ਹੀ ਨਹੀਂ, ਅਟੈਚਮੈਂਟ ਟੁੱਟ ਹੀ ਜਾਂਦੀ ਹੈ। ਉਹ ਕੜਵਾਹਟ ਨਹੀਂ ਹੁੰਦੀ, ਬਸ ਅਟੈਚਮੈਂਟ ਨਹੀਂ ਬਣੀ ਹੁੰਦੀ ਉਸ ਬੰਦੇ ਦੇ ਨਾਲ।
ਹੁਣ ਤੁਹਾਡੀ ਮਾਸੀ ਜਾਂ ਮਾਮਾ, ਮੁੰਡਿਆਂ ਦੀ ਜ਼ਿਆਦਾਤਰ ਮਾਮਿਆਂ ਨਾਲ ਬਣਦੀ, ਕੁੜੀਆਂ ਦੀ ਮਾਸੀਆਂ ਨਾਲ ਬਣਦੀ ਆ। ਜੇ ਮੇਰੀ ਮਾਸੀ ਮੈਨੂੰ ਰੋਜ਼ ਫੋਨ ਕਰੂਗੀ, ਮੇਰੀ ਉਹਦੇ ਨਾਲ ਅਟੈਚਮੈਂਟ ਬਣੀ ਰਹੂਗੀ। ਜੇ ਉਹਨੇ ਮੈਨੂੰ ਕੁਛ ਟਾਈਮ ਫੋਨ ਹੀ ਨਹੀਂ ਕੀਤਾ, ਅਸੀਂ ਮਿਲੇ ਹੀ ਨਹੀਂ, ਕੀ ਅਟੈਚਮੈਂਟ ਰਹੂਗੀ? ਨਹੀਂ ਰਹੂਗੀ। ਸੋ ਵਿਆਹ ਸ਼ਾਦੀ ਤਾਂ ਬਹਾਨਾ ਹੀ ਹੁੰਦੇ ਨੇ, ਅਟੈਚਮੈਂਟ ਹੋਣੀ ਜ਼ਰੂਰੀ ਹੁੰਦੀ ਹੈ। ਉਹ ਫੋਨਾਂ ਤੇ ਵੀ ਹੋ ਸਕਦੀ ਹੈ, ਤੁਸੀਂ ਮਿਲ ਕੇ ਵੀ ਬਣਾ ਸਕਦੇ ਹੋ। ਵਿਆਹ ਸ਼ਾਦੀ ਤਾਂ ਬਹਾਨੇ ਹੀ ਨੇ।
ਅੱਛਾ, ਜਿੱਦਾਂ ਤੁਸੀਂ ਗੱਲ ਕੀਤੀ ਸੀ ਵੀ ਬੱਚਿਆਂ ਦੇ ਵਿੱਚ ਵੀ ਅੱਜ ਕੱਲ੍ਹ ਰੁਝਾਨ ਘੱਟ ਗਿਆ, ਉਹ ਕਿਸੇ ਨੂੰ ਮਿਲ ਕੇ ਰਾਜੀ ਨਹੀਂ ਹੈਗੇ। ਕਿਤੇ ਨਾ ਕਿਤੇ ਫਿਰ ਤੁਹਾਨੂੰ ਲੱਗਦਾ ਵੀ ਪੇਰੈਂਟਸ ਇਸ ਦੇ ਵਾਸਤੇ ਜ਼ਿੰਮੇਵਾਰ ਹੋ ਸਕਦੇ ਨੇ, ਕਿਉਂਕਿ ਉਹਨਾਂ ਦਾ ਬਰਡਨ ਹੀ ਇੰਨਾ ਦਿੱਤਾ ਹੋਇਆ ਬੱਚਿਆਂ ਦੇ ਉੱਤੇ ਵੀ ਤੂੰ ਵੱਡੇ ਹੋ ਕੇ ਐਂ ਕਰਨਾ ਜਾਂ ਉਹਦੇ ਬੱਚੇ ਨੇ ਐਂ ਕਰਤਾ ਤੇ ਤੁਸੀਂ ਐਂ ਕਰਕੇ ਦੱਸਣਾ। ਤੁਹਾਨੂੰ ਕੀ ਲੱਗਦਾ ਵੀ ਬਰਡਨ ਇੰਨਾ ਬੱਚੇ ਜਿੱਦਾਂ ਝੱਲ ਸਕਦੇ ਨੇ ਵੀ ਇਹ ਜ਼ਰੂਰਤ ਤੋਂ ਜ਼ਿਆਦਾ ਬਰਡਨ ਦੇ ਰਹੇ ਨੇ ਉਹਨਾਂ ਤੇ?
ਅੱਜ ਕੱਲ੍ਹ ਨਾ ਇੱਕ ਹੋਰ ਦੌਰ ਚੱਲਿਆ ਹੋਇਆ ਹੈ, ਪੇਰੈਂਟਸ ਇਨਸਿਕਿਉਰ ਫੀਲ ਕਰਦੇ ਨੇ ਬੱਚੇ ਨੂੰ ਲੈ ਕੇ, ਠੀਕ ਹੈ।
ਬੱਚੇ ਨੂੰ ਲੈ ਕੇ? ਹਾਂਜੀ,
ਕਈ ਵਾਰ ਕੋਈ ਖਬਰ ਸੁਣ ਲੈਂਦੇ ਨੇ, ਫਲਾਣੀ ਰਿਸ਼ਤੇਦਾਰੀ 'ਚ ਐਂ ਹੋ ਗਿਆ, ਉਹ ਮਨ 'ਚ ਸ਼ੱਕ ਜਿਹਾ ਬਹਿ ਜਾਂਦਾ ਕਿਤੇ ਸਾਡੇ ਨਾਲ ਨਾ ਐਵੇਂ ਹੋ ਜੇ।
ਐਂ ਹੋ ਗਿਆ,
ਦੂਜਾ ਰੀਜ਼ਨ ਇਹ ਹੁੰਦਾ ਵੀ ਤੁਸੀਂ ਕੀ ਕਰਨਾ ਹੈ ਰਿਸ਼ਤੇਦਾਰੀ ਜਾ ਕੇ, ਐਵੇਂ ਤੁਸੀਂ ਆਦਤਾਂ ਵਿਗਾੜ ਕੇ ਆ ਜਾਓਗੇ, ਨਾਨਕੇ ਵਿਗਾੜ ਦੇਣਗੇ ਜਾਂ ਦਾਦਕਿਆਂ ਨੇ ਵਿਗਾੜਤਾ, ਤੂੰ ਪੜ੍ਹਾਈ ਵੱਲ ਧਿਆਨ ਦੇ। ਉਹਨੂੰ ਪੜ੍ਹਾਈ ਜੋਗਾ ਹੀ ਰੱਖਤਾ ਜਾਂ ਮਨ 'ਚ ਵਹਿਮ ਪਾਤਾ ਕਿ ਰਿਸ਼ਤੇਦਾਰਾਂ ਦੇ ਕੋਲ ਜਾ ਕੇ ਤਾਂ ਜਵਾਕ ਵਿਗੜਦਾ ਹੀ ਹੈ, ਕਿਉਂਕਿ ਉਹਨਾਂ ਦਾ ਜਵਾਕ ਵਿਗੜਿਆ ਹੋਇਆ। ਜੇ ਰਿਸ਼ਤੇਦਾਰੀ 'ਚ ਕੋਈ ਚੱਜ ਦਾ ਜਵਾਕ ਹੋਊਗਾ, ਫਿਰ ਆਪਦੇ ਨਿਆਣੇ ਨੂੰ ਤਾਨਾ ਦੇ ਦੇ ਮਾਰ ਦੇਣਗੇ, ਉਹਨਾਂ ਦਾ ਆਪਦਾ ਤਾਂ ਲੱਗਿਆ ਹੋਇਆ, ਉਹਨਾਂ ਨੇ ਤੈਨੂੰ ਪੜ੍ਹਨ ਨਹੀਂ ਦੇਣਾ, ਤੂੰ ਘਰੇ ਬਹਿ ਕੇ ਪੜ੍ਹ। ਸੋ ਪੇਰੈਂਟਸ ਦਾ ਨਾ ਬੜਾ ਵੱਡਾ ਯੋਗਦਾਨ ਹੁੰਦਾ ਬੱਚੇ ਨੂੰ ਕਿਸੇ ਰਿਸ਼ਤੇ ਦੀ ਇੰਪੋਰਟੈਂਸ ਸਮਝਾਉਣ ਦੇ ਲਈ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਅੱਜ ਕੱਲ੍ਹ ਦੇ ਬੱਚਿਆਂ ਨੂੰ ਇਹੀ ਨਹੀਂ ਪਤਾ ਮਾਂ-ਬਾਪ ਦੀ ਕੀ ਇੰਪੋਰਟੈਂਸ ਹੈ। ਸਭ ਤੋਂ ਪਹਿਲਾ ਰਿਸ਼ਤਾ ਤਾਂ ਆਪਣਾ ਉਹੀ ਹੈ, ਬਾਕੀ ਤਾਂ ਬਾਅਦ ਚ ਨੇ। ਜੇ ਮਾਂ ਨਹੀਂ ਹੋਊਗੀ, ਪਿਓ ਨਹੀਂ ਹੋਊਗੀ, ਮਾਸੀ ਮਾਸੜ ਹੋ ਗਏ ਜਾਂ ਚਾਚੇ ਤਾਏ, ਇਹਨਾਂ ਦੇ ਨਾਲ ਕੀ ਰਿਸ਼ਤੇ ਨੇ? ਨਾ ਕੋਈ ਰਿਸ਼ਤੇ ਨਹੀਂ। ਮਾਂ ਪਿਓ ਦੇ ਨਾਲ ਕੀ ਰਿਸ਼ਤਾ, ਬੱਚੇ ਉਹੀ ਨਹੀਂ ਸਮਝਦੇ। ਉਹਨਾਂ ਨੂੰ ਲੱਗਦਾ ਕਿ ਸਾਡੇ ਪੇਰੈਂਟਸ ਤਾਂ ਬਸ ਸਾਡੇ ਤੋਂ ਇੱਕ ਚੀਜ਼ ਚਾਹੁੰਦੇ ਆ, ਉਹ ਇਹ ਹੈਗਾ ਕਿ ਅਸੀਂ ਸਕਸੈਸਫੁਲ ਹੋ ਜਾਈਏ, ਅਸੀਂ ਪੈਸਾ ਕਮਾ ਕੇ ਇਹਨਾਂ ਦੀ ਤਲੀ ਤੇ ਧਰ ਦਈਏ। ਇਸ ਤੋਂ ਇਲਾਵਾ ਬੱਚੇ ਸੋਚਦੇ ਨਹੀਂ ਕਿ ਸਾਡੇ ਪੇਰੈਂਟਸ ਸਾਡੇ ਤੋਂ ਕੁਝ ਚਾਹੁੰਦੇ ਨੇ। ਪੇਰੈਂਟਸ ਨੂੰ ਇਹ ਲੱਗਦਾ ਕਿ ਅਸੀਂ ਜੋ ਚੀਜ਼ ਕਰ ਨਹੀਂ ਸਕੇ ਸਾਡੇ ਬੱਚੇ ਕਰ ਦੇਣ। ਕਿਤੇ ਨਾ ਕਿਤੇ ਨਾ ਇੱਕ ਅੰਡਰਸਟੈਂਡਿੰਗ ਗੈਪ, ਇੱਕ ਕਮਿਊਨੀਕੇਸ਼ਨ ਗੈਪ ਮੈਨੂੰ ਲੱਗਦਾ ਕਿ ਪੇਰੈਂਟਸ 'ਚ ਪੇਰੈਂਟਸ ਨੇ ਬੱਚਿਆਂ ਦੇ ਨਾਲ ਬਣਾ ਕੇ ਰੱਖ ਲਿਆ ਯਾਰ। ਪੇਰੈਂਟਸ ਦੇ ਕੋਲ ਟਾਈਮ ਘੱਟ ਹੁੰਦਾ। ਅੱਜ ਕੱਲ੍ਹ ਜ਼ਿਆਦਾਤਰ ਐ ਆ ਵੀ ਮੰਮੀ ਪਾਪਾ ਦੋਵੇਂ ਜੌਬਾਂ ਕਰੀ ਜਾਂਦੇ ਆ, ਦੋਵੇਂ ਜੌਬ ਕਰਦੇ ਆ, ਬੱਚੇ ਨੂੰ ਕਰੱਚ ਛੱਡ ਦਿੰਦੇ ਆ ਜਾਂ ਬੱਚੇ ਦੀ ਦੇਖਭਾਲ ਵਾਸਤੇ ਕਿਸੇ ਲੇਡੀ ਨੂੰ ਰੱਖ ਲੈਂਦੇ ਆ। ਉਹ ਲੇਡੀ ਦਾ ਰਿਲੇਸ਼ਨ ਬਣਿਆ ਤੁਹਾਡੇ ਬੱਚੇ ਦੇ ਨਾਲ, ਤੁਹਾਡਾ ਕੀ ਬਣਿਆ?
ਤੁਹਾਡਾ ਨਹੀਂ ਬਣਿਆ ਆਪਦਾ।
ਤੁਸੀਂ ਕੀ ਧਿਆਨ ਦਿੱਤਾ ਆਪਣੇ ਬੱਚਿਆਂ ਵੱਲ? ਤੁਸੀਂ ਤਾਂ ਜੌਬ ਵੱਲ ਧਿਆਨ ਦਿੱਤਾ, ਤੁਸੀਂ ਪੈਸੇ ਦਿੱਤੇ ਵੀ ਹਾਂ ਸਾਡੇ ਬੱਚੇ ਦੀ ਕੇਅਰ। ਕੀ ਤੁਸੀਂ ਕਦੀ ਆਪਣੇ ਬੱਚੇ ਨੂੰ ਘੁਮਾਉਣ ਲੈ ਕੇ ਗਏ? ਜੇ ਤੁਸੀਂ ਸੋਚਿਆ ਕਿ ਅੱਜ ਮੈਂ ਇਹਦੇ ਨਾਲ ਟਾਈਮ ਪੂਰਾ ਦਿਨ ਮੈਂ ਇਹਦੇ ਨਾਲ ਸਪੈਂਡ ਕਰਨਾ, ਮੈਂ ਇਹਨੂੰ ਬਾਹਰ ਲੈ ਕੇ ਜਾਣਾ ਆਊਟਿੰਗ ਤੇ ਜਾਂ ਇੱਕ ਫੈਮਿਲੀ ਟੂਰ ਕੱਢਣਾ ਤਾਂ ਕਿ ਸਾਡੀ ਫੈਮਿਲੀ 'ਚ ਨਾ ਪ੍ਰੇਮ ਪਿਆਰ ਬਣਿਆ ਰਵੇ। ਇਹੀ ਰੀਜ਼ਨ ਹੈ ਕਿ ਬੱਚੇ ਆਪਣੇ ਫਰੈਂਡਸ ਦੇ ਨਾਲ ਜ਼ਿਆਦਾ ਕਲੋਜ਼ ਨੇ ਬਜਾਏ ਪੇਰੈਂਟਸ ਦੇ। ਪੇਰੈਂਟਸ ਨੂੰ ਐਂ ਲੱਗਦਾ ਹੈ ਕਿ ਸਾਡੀਆਂ ਤਾਂ ਹੁਣ ਜਿਹੜੀਆਂ ਕਮੀਆਂ ਪੇਸ਼ੀਆਂ ਨੇ ਬੱਚੇ ਨੇ ਦੂਰ ਕਰਨੀਆਂ ਨੇ। ਬੱਚੇ ਨੂੰ ਐਂ ਲੱਗਦਾ ਮੇਰੇ ਸਿਰ ਤੇ ਤਾਂ ਬੋਝ ਨੇ, ਘਰ ਦੇ ਮੈਨੂੰ ਸਮਝ ਨਹੀਂ ਰਹੇ।
ਜਦੋਂ ਬੱਚੇ ਨੂੰ ਐਂ ਲੱਗਣ ਲੱਗ ਜਾਏ ਨਾ ਘਰਦੇ ਮੈਨੂੰ ਸਮਝ ਨਹੀਂ ਰਹੇ, ਮੇਰੇ ਫਰੈਂਡਸ ਮੈਨੂੰ ਸਮਝ ਰਹੇ ਨੇ, ਉਹ ਮਨਮੁਟਾਵ ਨੇ, ਇਹਦਾ ਮਤਲਬ ਹੈ ਕਿ ਰਿਸ਼ਤਿਆਂ ਦੇ ਵਿੱਚ ਨਾ ਦੂਰੀਆਂ ਆਉਣੀਆਂ ਸ਼ੁਰੂ ਹੋ ਗਈਆਂ। ਸੋ ਨਹੀਂ, ਸਭ ਤੋਂ ਪਹਿਲਾ ਰਿਸ਼ਤਾ ਪੇਰੈਂਟਸ ਦਾ ਹੁੰਦਾ, ਉਹ ਬਰਕਰਾਰ ਕਰਕੇ ਰੱਖਣਾ ਬਹੁਤ ਜ਼ਰੂਰੀ ਹੈ, ਪੇਰੈਂਟਸ ਲਈ ਵੀ, ਬੱਚਿਆਂ ਲਈ ਵੀ। ਰਿਸ਼ਤੇ ਨੂੰ ਸਮਝਣਾ, ਕਈ ਵਾਰ ਇਦਾਂ ਵੀ ਹੋ ਜਾਂਦਾ ਹੁੰਦਾ ਕਿ ਪੇਰੈਂਟਸ ਆਪਣੇ ਬੱਚੇ ਦੀ ਗੱਲ ਸਮਝ ਨਹੀਂ ਪਾਉਂਦੇ, ਸਖਤਾਈ ਇੰਨੀ ਜ਼ਿਆਦਾ ਹੁੰਦੀ ਹੈ। ਨਾ ਕਰਿਆ ਕਰੋ, ਉਹਦੇ ਨਾਲ ਕੁਝ ਨਹੀਂ ਹੋਊਗਾ ਯਾਰ, ਰਿਸ਼ਤੇ ਵਿਗੜਦੇ ਨੇ। ਬੱਚੇ ਦੇ ਵਿੱਚ ਐਦਾਂ ਦੀ ਫੀਲਿੰਗ ਆਉਂਦੀ ਹੈ ਕਿ ਮੇਰੇ ਪੇਰੈਂਟਸ ਮੇਰੇ ਹੈ ਨਹੀਂਗੇ ਜਾਂ ਮੈਂ ਇਹਨਾਂ ਦਾ ਜਵਾਕ ਹੀ ਹੈ ਨਹੀਂਗਾ। ਕਈ ਵਾਰ ਬੱਚੇ ਐਵੇਂ ਸੋਚਦੇ ਨੇ, ਮੈਨੂੰ ਲੱਗਦਾ ਮੈਂ ਇਹਨਾਂ ਦਾ ਨਿਆਣਾ ਨਹੀਂ, ਮੈਨੂੰ ਕੋਈ ਚੁੱਕ ਕੇ ਲੈ ਕੇ ਆਏ ਨੇ। ਇਹ ਨਾਰਮਲ ਉਹਨਾਂ ਦੀ ਥਿੰਕਿੰਗ ਹੈਗੀ ਹੈਗੀ ਆ। ਸੋ ਨਹੀਂ।
ਅੱਛਾ, ਜਿੱਦਾਂ ਤੁਸੀਂ ਬਹੁਤ ਸੋਹਣੀ ਗੱਲ ਕੀਤੀ ਵੀ ਇੱਕ ਲੇਡੀ ਰੱਖ ਲੈਂਦੇ ਨੇ ਆਪਣੇ ਬੱਚੇ ਨੂੰ ਸੰਭਾਲਣ ਵਾਸਤੇ, ਕਿਤੇ ਨਾ ਕਿਤੇ ਆਪਣੇ ਪਿੰਡਾਂ ਦੇ ਵਿੱਚ ਪਹਿਲਾਂ ਹੁੰਦਾ ਸੀਗਾ ਤੇ ਹੁਣ ਵੀ ਚਲੋ ਹੈਗਾ ਪਰ ਬਹੁਤ ਘੱਟ, ਵੀ ਬੱਚੇ ਆਪਦੀ ਮੰਮੀ ਦੇ ਆਟੇ ਦੀ ਬਣੀ ਚਿੜੀ ਹੋ ਗਈ, ਸ਼ੈਰੀ ਮਾਨ ਜੀ ਹੋਰਾਂ ਦਾ ਗਾਣਾ ਹੋ ਗਿਆ ਵੀ ਆਟੇ ਦੀ ਚਿੜੀ ਬੜੀ ਯਾਦ ਆਉਂਦੀ।
ਹੂੰ ਹੂੰ ਹੂੰ
ਕਿਤੇ ਨਾ ਕਿਤੇ ਆਹ ਚੀਜ਼ਾਂ ਕਰਕੇ ਵੀ ਬੱਚੇ ਪਹਿਲਾਂ ਵਾਲੇ ਨੇ ਉਹ ਜ਼ਿਆਦਾ ਕਨੈਕਟ ਨੇ ਇੱਕ ਦੂਜੇ ਦੇ ਨਾਲ, ਆਪਣੇ ਮਾਂ ਪਿਓ ਦੇ ਨਾਲ, ਆਪਣੇ ਘਰਦਿਆਂ ਦੇ ਨਾਲ, ਆਪਣੇ ਗੁਆਂਢੀਆਂ ਦੇ ਨਾਲ। ਫਿਰ ਮੰਮਾ ਜਿੱਦਾਂ ਤੁਸੀਂ ਕਿਹਾ ਵੀ ਅੱਜ ਕੱਲ੍ਹ ਦੋਵੇਂ ਬੱਚੇ ਮੰਮੀ ਡੈਡੀ ਹੋ ਗਏ, ਉਹ ਕੰਮ ਵਰਕ ਜ਼ਿਆਦਾ ਵੱਧ ਗਿਆ, ਕਿਤੇ ਨਾ ਕਿਤੇ ਫਿਰ ਖਰਚਿਆਂ ਕਰਕੇ ਵੀ ਇੱਦਾਂ ਹੋ ਸਕਦਾ, ਤੁਹਾਨੂੰ ਕੀ ਲੱਗਦਾ?
ਯਾਰ ਮਹਿੰਗਾਈ ਹੈ, ਨਾਰਮਲ ਜਿਹੀ ਗੱਲ ਹੈ, ਮਹਿੰਗਾਈ ਹੈ, ਦੋਵਾਂ ਦਾ ਜੌਬ ਕਰਨਾ ਜ਼ਰੂਰੀ ਹੈ। ਪਰ ਉਸ ਤੋਂ ਪਹਿਲਾਂ ਮੈਂ ਤੁਹਾਡੀ ਆਹ ਗੱਲ ਤੇ ਕੁਝ ਜ਼ਰੂਰ ਕਹਿਣਾ ਚਾਹੂੰਗੀ ਕਿ ਆਟੇ ਦੀ ਚਿੜੀ ਮਾਵਾਂ ਬਣਾ ਕੇ ਦਿੰਦੀਆਂ ਹੁੰਦੀਆਂ ਸੀ, ਆਟੇ ਦੇ ਗੁੱਡੇ ਬਣਾ ਦਿੰਦੀਆਂ ਹੁੰਦੀਆਂ ਸੀ ਛੋਟੇ ਛੋਟੇ, ਹਾਂ।
ਗੋਡੇ ਬਣਾ, ਹਾਂਜੀ ਹਾਂ,
ਤੇ ਹੁਣ ਜੇ ਕੋਈ ਮਾਂ ਰੋਟੀ ਬਣਾ ਰਹੀ ਆ ਫੋਰ ਇੰਸਟੈਂਸ, ਤੇ ਜਵਾਕ ਜਾ ਕੇ ਵਿੱਚ ਹੱਥ ਮਾਰਨ ਲੱਗ ਗਿਆ ਨਾ, ਨਾਲ ਦੀ ਨਾਲ ਚਪੇੜ ਆਊਗੀ, ਤੂੰ ਆਟਾ ਖਰਾਬ ਕਰੀ ਜਾਂਦਾ।
ਤੇ ਖਰਾਬ ਕਰੀ ਜਾਂਦਾ,
ਕਿਉਂਕਿ ਮੰਮੀਆਂ ਭੁੱਲ ਗਈਆਂ ਕਿ ਬਚਪਨ 'ਚ ਅਸੀਂ ਕੀ ਕਰਦੀਆਂ ਹੁੰਦੀਆਂ ਸੀ, ਜਾਂ ਪਾਪਾ ਭੁੱਲ ਗਏ ਕਿ ਅਸੀਂ ਕੀ ਕਰਦੇ ਹੁੰਦੇ ਸੀ। ਉਹਨਾਂ ਨੂੰ ਐਂ ਲੱਗਦਾ ਕਿ ਸਾਡੇ ਜਵਾਕ ਇਲਤੀ ਨੇ, ਆਪ ਕਿੰਨੀਆਂ ਸ਼ੈਤਾਨੀਆਂ ਕੀਤੀਆਂ, ਕੀ ਕੁਛ ਕੀਤਾ, ਉਹ ਚੇਤੇ ਭੁੱਲ ਗਏ। ਦੂਜੀ ਗੱਲ ਇਹ ਹੈ, ਆਟੇ ਦੀ ਚਿੜੀ ਦੇ ਵਿੱਚ ਇੱਕ ਤਰ੍ਹਾਂ ਦਾ ਨਾ ਪਿਆਰ ਹੁੰਦਾ ਸੀ, ਉਹ ਪਿਆਰ ਹੁਣ ਗਾਇਬ ਜਿਹਾ ਹੋ ਗਿਆ।
ਪਿਆਰ ਹੁੰਦਾ ਜੀ।
ਹੁਣ ਇਹ ਆ ਵੀ ਮਹਿੰਗਾਈ ਹੈ, ਆਟੇ ਦੀ ਚਿੜੀ ਬਣਾ ਕੇ ਦੇਤੀ, ਆਟਾ ਖਰਾਬ ਹੋਊਗਾ, ਥੋੜਾ ਬਹੁਤਾ ਜਿਹੜਾ ਵੀ ਬਚਾ ਸਕਦੇ ਤਿਨਕਾ ਤਿਨਕਾ ਬਚਾ ਕੇ ਰੱਖ ਲਈਏ। ਮਹਿੰਗੇ ਖਿਡੌਣੇ ਬੱਚਿਆਂ ਨੂੰ ਲੈ ਕੇ ਦੇਣਾ ਮਨਜ਼ੂਰ ਹੈ, ਆਟੇ ਦੀ ਚਿੜੀ ਬਣਾ ਕੇ ਦੇਣਾ ਮਨਜ਼ੂਰ ਨਹੀਂ ਸਾਨੂੰ। ਇੰਨੇ ਅਸੀਂ ਸ਼ੋਸ਼ਿਆਂ 'ਚ ਪੈ ਚੁੱਕੇ ਹਾਂ ਇੰਨੇ ਮਹਿੰਗਾਈ ਦੇ ਕਰਕੇ। ਪੇਰੈਂਟਸ ਦਾ ਦੋਵਾਂ ਦਾ ਜੌਬ ਕਰਨਾ ਬਹੁਤ ਜ਼ਰੂਰੀ ਹੈ, ਚਾਹੇ ਕਿਸੇ ਦੀ ਪੰਜਾਹ ਹਜ਼ਾਰ ਰੁਪਏ ਮਹੀਨਾ ਤਨਖਾਹ ਹੈ, ਚਾਹੇ ਸੱਠ ਹੈ, ਸੱਤਰ ਹੈ, ਡੇਢ ਲੱਖ ਹੈ, ਦੋ ਲੱਖ ਹੈ। ਅਗਲਾ ਕਹਿੰਦਾ ਮੇਰੇ ਤਾਂ ਗੁਜ਼ਾਰਾ ਹੀ ਹੈ ਨਹੀਂ। ਮੈਨੂੰ ਅੱਜ ਤੱਕ ਇਹ ਗੱਲ ਸਮਝ ਨਹੀਂ ਆਈ, ਤੁਹਾਡਾ ਗੁਜ਼ਾਰਾ ਕਿਉਂ ਨਹੀਂ? ਅਗਰ ਤੁਹਾਡੀ ਪੰਜਾਹ ਹਜ਼ਾਰ ਸੱਠ ਹਜ਼ਾਰ ਤਨਖਾਹ ਹੈ, ਮੰਨ ਲਓ ਦੋਵੇਂ ਮੀਆਂ ਬੀਬੀ ਦੀ ਆ, ਇੱਕ ਲੱਖ ਇਨਕਮ ਹੈਗੀ ਆ, ਤੁਹਾਡਾ ਗੁਜ਼ਾਰਾ ਕਿਉਂ ਨਹੀਂ? ਇਹੋ ਜਿਹਾ ਕੀ ਤੁਸੀਂ ਕਰਦੇ ਹੋ ਕਿ ਤੁਹਾਡੇ ਖਰਚੇ ਇੰਨੇ ਵਧੇ ਹੋਏ ਨੇ? ਕਿਉਂ ਵਧੇ ਹੋਏ ਨੇ? ਜਵਾਕ ਤੱਕ ਨੂੰ ਪਾਲਣ ਵਾਸਤੇ, ਜਵਾਕ ਨੂੰ ਕੱਪੜੇ ਪਾਊਗੀ ਉਹ, ਜਵਾਕ ਨੂੰ ਸਕੂਲ ਛੱਡ ਕੇ ਆਊਗੀ ਉਹ, ਜਵਾਕ ਨੂੰ ਸਕੂਲ ਤੋਂ ਲੈ ਕੇ ਆਊਗੀ, ਸਕੂਲ ਤੋਂ ਲਿਆਉਂਦਿਆਂ ਸਾਰ ਰੋਟੀ ਬਣਾ ਕੇ ਦਊਗੀ ਕੌਣ? ਇੱਕ ਮੇਡ।
ਜਵਾਕ ਨੂੰ ਸਾਂਭਣ ਵਾਸਤੇ ਮੇਡ ਵੱਖਰੀ ਰੱਖੀ ਹੋਈ ਆ ਆਪਾਂ, ਘਰ ਦੇ ਬਾਕੀ ਸਾਰੇ ਕੰਮ ਕਰਨ ਵਾਸਤੇ ਮੇਡ ਆਪਾਂ ਇੱਕ ਵੱਖਰੀ ਰੱਖੀ ਹੋਈ ਆ। ਦੋ ਮੇਡਸ ਰੱਖੀਆਂ ਹੋਈਆਂ ਨੇ ਆਪਾਂ। ਕਾਹਦੇ ਕਰਕੇ? ਸਾਡੇ ਕੋਲ ਤਾਂ ਪੈਸਾ ਹੀ ਬੜਾ ਹੈ।
ਸਾਡੇ ਪੈਸਾ।
ਔਰ ਫਿਰ ਬਾਅਦ ਚ ਕਹਿ ਦੇਣਗੇ, ਨਹੀਂ ਨਹੀਂ ਯਾਰ, ਮਹਿੰਗਾਈ ਬੜੀ ਹੈ, ਸਾਡੇ ਤਾਂ ਕੁਝ ਬਣਦਾ ਨਹੀਂ। ਸੋ ਬੱਚਿਆਂ ਨੂੰ ਟਾਈਮ ਦੇਣਾ ਜ਼ਰੂਰੀ ਹੈ, ਪਰ ਪੇਰੈਂਟਸ ਨੇ ਮਹਿੰਗਾਈ ਦੇ ਚਲਦਿਆਂ ਆਪਦੇ ਖਰਚੇ ਮੈਨੂੰ ਲੱਗਦਾ ਆਪ ਹੀ ਵਧਾ ਵਧੂ ਵੀ ਲਏ।
ਅੱਛਾ, ਇੱਕ ਸਿਮਰਨ, ਤੁਹਾਡੀ ਹੋਰ ਗੱਲ ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਵੀ ਜਿੱਦਾਂ ਹੁਣ ਆਪਾਂ ਪੇਰੈਂਟਸ ਦੀ ਗੱਲ ਕਰ ਲਈ, ਇੱਕ ਮੁੰਡਿਆਂ ਦਾ ਲਾ ਲਓ, ਮੁੰਡਿਆਂ ਦੇ ਨਾਲ ਰਿਸ਼ਤਾ ਹੋ ਗਿਆ, ਫਰੈਂਡਸ ਦਾ ਰਿਸ਼ਤਾ, ਕੁੜੀਆਂ ਦਾ ਕੁੜੀਆਂ ਦੇ ਨਾਲ ਹੋ ਗਿਆ ਫਰੈਂਡਸ ਵਾਲਾ ਰਿਸ਼ਤਾ।
ਹੂੰ
ਉਹਦੇ ਵਿੱਚ ਮੈਨੂੰ ਲੱਗਦਾ ਹੁੰਦਾ ਵੀ ਅੱਜ ਕੱਲ੍ਹ ਨਾ ਲੋਕ ਕੰਮ ਤੋਂ ਜ਼ਿਆਦਾ ਮਤਲਬ ਰੱਖਦੇ ਨੇ ਵੀ ਯਾਰ ਹਾਂ ਅੱਜ ਜੇ ਉਹ ਇੱਦਾਂ ਹੈ ਤਾਂ ਆਪਾਂ ਇਹਦੇ ਤੋਂ ਕੰਮ ਲੈ ਲਈਏ। ਪਹਿਲਾਂ ਉਹ ਗੱਲਾਂ ਨਹੀਂ ਹੁੰਦੀਆਂ ਸੀਗਾ। ਤਾਂ ਤੁਸ- ਤੁਹਾਡੇ ਕੋਈ ਜ਼ਿੰਦਗੀ ਦੇ ਵਿੱਚ ਇੱਦਾਂ ਦਾ ਬਦਲਾਵ ਆਇਆ ਜਾਂ ਤੁਸੀਂ ਕੁਛ ਦੇਖਿਆ ਹੋਵੇ ਇੱਦਾਂ ਦਾ ਇੰਸੀਡੈਂਟ?
ਅੱਜ ਕੱਲ ਦੇ ਦੌਰ ਨੇ ਇਹ ਸਿਖਾਤਾ ਕਿ ਤੁਸੀਂ ਕਿਸੇ ਦਾ ਸਟੈਂਡ ਨਾ ਲਓ, ਤੁਸੀਂ ਕਿਸੇ ਦੇ ਨਾਲ ਖੜ ਨਹੀਂ ਸਕਦੇ, ਕਿਉਂਕਿ ਕਈ ਵਾਰ ਆਪਣੇ ਵਰਗੇ ਲੋਕ ਖੜ ਜਾਂਦੇ ਨੇ, ਸਟੈਂਡ ਲੈ ਲੈਂਦੇ ਨੇ ਕਿ ਮੈਂ ਜਿਹਦੇ ਨਾਲ ਅੜ ਗਿਆ ਅੜ ਗਿਆ, ਮੈਂ ਜਿੱਥੇ ਖੜ ਗਿਆ ਖੜ ਗਿਆ। ਬਾਅਦ ਚ ਉਹੀ ਬੰਦਾ ਤੁਹਾਡੇ ਨਾਲ ਐਡਾ ਕੁ ਜ਼ਿਆਦਾ ਧੋਖਾ ਕਰ ਦਿੰਦਾ ਹੈ ਜਾਂ ਐਡਾ ਕੁ ਜ਼ਿਆਦਾ ਤੁਹਾਡਾ ਦਿਲ ਤੋੜ ਦਿੰਦਾ, ਤੁਹਾਡਾ ਨਾ ਰਿਸ਼ਤਿਆਂ ਤੋਂ ਭਰੋਸਾ ਹੀ ਉੱਠ ਜਾਂਦਾ ਹੈ। ਤੁਸੀਂ ਫਿਰ ਇਵਨ ਕਿ ਧੋਖਾ ਉਸ ਬੰਦੇ ਨੇ ਕੀਤਾ ਜਿਹਨੂੰ ਤੁਸੀਂ ਬੜਾ ਜਿਗਰੀ ਯਾਰ ਸਮਝਿਆ ਸੀ, ਜਾਂ ਇਹ ਤਾਂ ਮੇਰਾ ਯਾਰ ਨਹੀਂ, ਇਹ ਤਾਂ ਮੇਰਾ ਭਰਾ ਏ, ਜਿਹਨੂੰ ਤੁਸੀਂ ਭਰਾ ਆਖਿਆ ਸੀ, ਧੋਖਾ ਤੁਹਾਡੇ ਨਾਲ ਉਹਨੇ ਕੀਤਾ ਹੈ, ਪਰ ਉਹਦਾ ਗੁੱਸਾ ਆਪਾਂ ਸਾਰੀ ਦੁਨੀਆ ਦੇ ਨਾਲ ਕੱਢਦੇ ਹਾਂ, ਚਾਹੇ ਮਾਂ-ਬਾਪ ਹੋ ਗਏ, ਮਾਸੀ ਮਾਸੜ ਹੋ ਗਏ। ਆਪਾਂ ਨੂੰ ਲੱਗਦਾ ਰਿਸ਼ਤੇ ਕੀ ਹੁੰਦੇ ਨੇ, ਰਿਸ਼ਤੇ ਤਾਂ ਕੁਛ ਨਹੀਂ ਹੁੰਦੇ, ਮੈਂ ਇਹਨਾਂ ਰਿਸ਼ਤਿਆਂ ਤੋਂ ਉੱਪਰ ਉੱਠਿਆ। ਇੱਕ ਧੋਖੇ ਨੇ ਸਾਰੇ ਰਿਸ਼ਤਿਆਂ ਤੋਂ ਇਹਦਾ ਭਰੋਸਾ ਉਠਾਤਾ। ਅੱਜ ਕੱਲ ਉਹ ਚੀਜ਼ਾਂ ਹੋ ਰਹੀਆਂ ਨੇ। ਦੋਸਤ ਦੋਸਤ ਨਹੀਂ ਰਹੇ। ਕਿਉਂ ਨਹੀਂ ਰਹੇ? ਕਾਮਯਾਬੀ ਨਹੀਂ ਜਰੀ ਜਾਂਦੀ ਆਪਣੇ ਤੋਂ। ਆਪਾਂ ਕਹਿ ਦਿੰਦੇ ਹਾਂ ਤੂੰ ਮੇਰਾ ਭਰਾ ਹੈ, ਪਰ ਕੀ ਆਪਾਂ ਉਹਨੂੰ ਭਰਾ ਮੰਨਦੇ ਹਾਂ? ਦਿਲੋਂ ਮੰਨਦੇ ਹਾਂ? ਬਹੁਤ ਘੱਟ ਨੇ ਜਿਹੜੇ ਨਹੀਂ ਮੰਨਦੇ। ਟਾਈਮ ਆਉਣ ਤੇ ਤੁਹਾਨੂੰ ਦਿਖਾਉਣਗੇ ਕਿ ਅਸੀਂ ਕੀ ਚੀਜ਼ ਆ। ਸੋ ਮੈਨੂੰ ਨਹੀਂ ਲੱਗਦਾ ਅੱਜ ਕੱਲ੍ਹ ਉਹ ਰਿਸ਼ਤੇ ਰਹਿ ਗਏ ਨੇ। ਪੁਰਾਣੇ ਜ਼ਮਾਨੇ ਦੇ ਵਿੱਚ ਨਾ ਬਜ਼ੁਰਗਾਂ ਦਾ, ਹੁਣ ਇੱਕ ਛੋਟਾ ਜਿਹਾ ਐਗਜ਼ਾਮਪਲ ਤੁਹਾਨੂੰ ਮੈਂ ਦਿੰਨੀ ਆ। ਸਾਡੀ ਨਾ ਮਤਲਬ ਮੇਰੀ ਫਰੈਂਡ ਦੇ ਹੀ ਰਿਸ਼ਤੇਦਾਰੀ ਦੇ ਵਿੱਚ ਦੀ ਗੱਲ ਆ, ਉਹਨੇ ਮੇਰੇ ਨਾਲ ਸ਼ੇਅਰ ਕੀਤੀ ਸੀ ਇੱਕ ਵਾਰ। ਉਹਦੇ ਦਾਦਾ ਜੀ ਉਹਦੇ ਦਾਦਾ ਜੀ ਦਾ ਬੈਸਟ ਫਰੈਂਡ ਦੀ ਡੈਥ ਹੋ ਗਈ। ਉਹਨਾਂ ਦੇ ਘਰੇ ਸਭ ਤੋਂ ਪਹਿਲਾਂ ਜਵਾਕ ਹੋਇਆ ਸੀਗਾ ਬੇਬੀ, ਛੋਟਾ ਜਿਹਾ ਬੇਬੀ। ਉਹਦੇ ਦਾਦੇ ਨੇ ਜ਼ਿੱਦ ਫੜੀ ਸੀ ਕਿ ਮੇਰੇ ਬੈਸਟ ਫਰੈਂਡ ਦਾ ਜੋ ਨਾਮ ਹੈ, ਮੈਂ ਇਸ ਜਵਾਕ ਦਾ ਉਹੀ ਨਾਮ ਰੱਖਣਾ, ਪੁਰਾਣੇ ਵੇਲਿਆਂ ਦਾ ਨਾਮ, ਬਹੁਤ ਪੁਰਾਣਾ ਨਾਮ ਜੋ ਹੁਣ ਲੋਕ ਸੁਣ ਕੇ ਵੀ ਕਿਸੇ ਦਾ ਮਜ਼ਾਕ ਉਡਾਉਣਗੇ, ਪਰ ਉਹਨੇ ਜਿੱਦ ਕੇ ਰੱਖਿਆ ਕਿ ਮੇਰਾ ਬੈਸਟ ਫਰੈਂਡ ਸੀ। ਲੋਕ ਮਰ ਜਾਂਦੇ ਸੀ, ਰਿਸ਼ਤੇ ਨਹੀਂ ਸੀ ਮਰਦੇ ਹੁੰਦੇ। ਹੁਣ ਲੋਕ ਵੀ ਜ਼ਿੰਦਾ ਨੇ ਪਰ ਰਿਸ਼ਤੇ ਮਰ ਜਾਂਦੇ ਨੇ। ਹੁਣ ਉਹ ਦੌਰ ਨਹੀਂ ਰਿਹਾ। ਅੱਗੇ ਜਾ ਕੇ ਇਹ ਤੋਂ ਵੀ ਬਦਲਿਆ ਹੋਇਆ ਦੌਰ ਆਊਗਾ, ਇਹ ਤੋਂ ਵੀ ਮਾੜਾ ਦੌਰ ਆਊਗਾ।
ਬਹੁਤ ਵਧੀਆ ਲੱਗਿਆ ਮੈਮ ਤੁਹਾਡੇ ਨਾਲ ਗੱਲ ਕਰਕੇ। ਆਪਾਂ ਇਸ ਸਿਲਸਿਲੇ ਉੱਤੇ ਹੋਰ ਵੀ ਅੱਗੇ ਚਰਚਾ ਜਾਰੀ ਰੱਖਾਂਗੇ, ਪਰ ਆਪਾਂ ਆਪਣੇ ਨੈਕਸਟ ਐਪੀਸੋਡ ਦੇ ਵਿੱਚ ਦੱਸਾਂਗੇ। ਬਹੁਤ ਬਹੁਤ ਧੰਨਵਾਦ ਤੁਹਾਡਾ। ਸੋ ਇਹ ਸੀਗੇ ਮੇਰੇ ਦੋਸਤ ਸਿਮਰਨਜੀਤ ਕੌਰ ਗਿੱਲ। ਸੋ ਮੈਨੂੰ ਇਹਨਾਂ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ। ਤੁਹਾਨੂੰ ਇਹਨਾਂ ਦੀਆਂ ਗੱਲਾਂ ਸੁਣ ਕੇ ਕਿਵੇਂ ਲੱਗਿਆ, ਤੁਸੀਂ ਜ਼ਰੂਰ ਸਾਨੂੰ ਕਮੈਂਟ ਬਾਕਸ ਦੇ ਵਿੱਚ ਦੱਸਿਓ। ਤੇ ਇੱਕ ਗੱਲ ਹੋਰ, ਜੇ ਤੁਸੀਂ ਵੀ ਸਾਡੇ ਦਰਸ਼ਕਾਂ ਦੇ ਰੂਬਰੂ ਹੋਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਕੰਟੈਕਟ ਕਰੋ, ਆਪਾਂ ਤੁਹਾਡੇ ਨਾਲ ਗੱਲਾਂ ਬਾਤਾਂ ਵੀ ਕਰਾਂਗੇ। ਤਦ ਤੱਕ ਲਈ ਦੇਖਦੇ ਰਹੋ ਤੁਹਾਡਾ ਆਪਣਾ favourite show special podcast by Punjabi Daak. ਧੰਨਵਾਦ, ਸਤਿ ਸ਼੍ਰੀ ਅਕਾਲ, ਸ਼ਬਾ ਖੈਰ।